ਦੀਦੀ, ਕਿੱਥੇ ਚੱਲੀ ਤਿਆਰ ਹੋ ਕੇ?
ਤੈਨੂੰ ਨਹੀਂ ਪਤਾ ਅੱਜ ਤੇਰੇ ਜੀਜੂ ਨੇ ਆਣਾ ਵਾ, ਤਾਂ ਤਿਆਰ ਹੋਣ ਡਈ ਆ।
ਆਹੋ ਦੀਦੀ, ਸੱਚ ਅੱਜ ਤਾਂ ਮੈਨੂੰ ਯਾਦ ਹੀ ਭੁੱਲ ਗਿਆ ਜੀਜੂ ਨੇ ਆਣਾ।
ਹੁਣ ਤੇ ਪਤਾ ਲੱਗ ਗਿਆ ਨਾ, ਜਾ ਜਾ ਕੇ ਆਪਣਾ ਕੰਮ ਕੁਮ ਕਰ ਜਾ ਕੇ ਕੋਈ। ਆ ਜਾਨੀ ਜਿਹੜੇ ਵੇਲੇ ਮਰਜ਼ੀ ਇੱਥੇ ਮੂੰਹ ਚੁੱਕ ਕੇ।
ਦੀਦੀ, ਆਹ ਕੀ ਹੈ?
ਫੜਾ ਇੱਧਰ, ਲਿਪਸਟਿਕ ਆ, ਤੈਨੂੰ ਨਹੀਂ ਲੱਭਣ ਡਈ?
ਮਾੜੀ ਜਿਹੀ ਲਾ ਕੇ ਤਾਂ ਦੇਖ ਲੈਂਦੇ।
ਤੇਰੇ ਕੰਮ ਦੀ ਚੀਜ਼ ਨਹੀਂ ਹੈਗੀ, ਜਾ ਆਪਣਾ ਕੰਮ ਕੁਮ ਕਰ ਜਾ ਕੇ, ਭਾਂਡੇ ਭੁੰਡੇ ਧੋ ਜਾ ਕੇ। ਪੁੱਛਣ ਬਹਿ ਜਾਂਦੀ ਆਹ ਕੀ ਆ, ਉਹ ਕੀ ਆ। ਤੈਨੂੰ ਕਿੰਨੀ ਵਾਰੀ ਕਿਹਾ ਮੇਰੇ ਸਮਾਨ ਨੂੰ ਹੱਥ ਨਾ ਲਾਇਆ ਕਰ, ਐਵੇਂ ਹੱਥ ਪੱਥ ਮਾਰਦੀ ਰਹਿਨੀ ਆ। ਨਾਲੇ ਜਿੰਨੀ ਗੱਲ ਹੁੰਦੀ ਆ ਨਾ, ਓਨੀ ਪੁੱਛਿਆ ਕਰ, ਬਹੁਤੀਆਂ ਗੱਲਾਂ ਨਾ ਪੁੱਛਿਆ ਕਰ ਮੈਨੂੰ। ਇੰਨਾ ਮਹਿੰਗਾ ਮੇਰਾ ਸਮਾਨ ਆ ਤੇ ਛੇੜਦੀ ਰਹਿੰਦੀ ਐ। ਇੱਕ ਗੱਲ ਹੋਰ, ਜੇ ਮੇਰੀ ਕੋਈ ਚੀਜ਼ ਇੱਧਰ ਉੱਧਰ ਹੋ ਗਈ ਨਾ, ਤੇ ਇੱਕ ਗੱਲ ਯਾਦ ਰੱਖ ਲਈ, ਮੈਂ ਤੈਨੂੰ ਛੱਡਣਾ ਨਹੀਂ ਹੈਗਾ। ਮੰਮੀ, ਮੈਂ ਨਾ ਬਾਜ਼ਾਰ ਚੱਲੀ ਸੀ ਮਾੜਾ ਜਿਹਾ, ਅੱਜ ਸੰਜੂ ਨੇ ਆਉਣਾ ਵਾ।
ਅੱਛਾ, ਆਇਆ ਫੋਨ ਉਹਦਾ? ਕਦੋਂ ਤੱਕ ਆਉਣਾ?
ਆਹੋ, ਥੋੜੀ ਦੇਰ ਪਹਿਲਾਂ ਹੀ ਹੁਣੇ ਹੀ ਮੇਰੀ ਗੱਲ ਹੋਈ ਆ, ਕਹਿੰਦੇ ਆ ਹੀ ਜਾਣਾ ਮੈਂ ਦੁਪਹਿਰ ਤੱਕ।
ਅੱਛਾ।
ਤੇ ਮੈਂ ਕਿਹਾ ਚੱਲ ਕੋਈ ਸਮਾਨ ਸਮੂਨ ਲੈ ਆਉਣੀ ਆ ਜਾ ਕੇ।
ਆਹੋ, ਲੈ ਆ ਫਿਰ ਜਾ ਕੇ ਖਾਣ ਪੀਣ ਦਾ ਸਮਾਨ।
ਤੇ ਏਦਾਂ ਕਰਦੀ ਆ, ਉਹਨੂੰ ਲੈ ਜਾਂ ਨਾਲ ਸ਼ਹਿਨਾਜ਼ ਨੂੰ?
ਨਹੀਂ, ਉਹਨੂੰ ਕਾਹਦੇ ਲਈ ਖੜਨਾ? ਜੇ ਉਹਨੂੰ ਲੈ ਗਈ ਤੇ ਘਰ ਦਾ ਕੰਮ ਕਿਹਨੇ ਕਰਨਾ? ਕੱਪੜੇ ਕੁੱਪੜੇ ਧੋਣ ਵਾਲੇ ਆ।
ਆਹੋ, ਇਹ ਤਾਂ ਤੁਹਾਡੀ ਗੱਲ ਹੈਗੀ ਉਦਾਂ। ਮੈਨੂੰ ਇਹ ਵੀ ਚੱਲ ਸਮਾਨ ਸਮੂਨ ਚੁੱਕ ਲਏਗੀ ਨਾਲ।
ਨਹੀਂ, ਰਹਿਣ ਦੇ ਉਹਨੂੰ, ਜੇ ਬਹੁਤੀ ਗੱਲ ਆ ਤੇ ਮੈਂ ਚੱਲ ਜਾਣੀ ਤੇਰੇ ਨਾਲ।
ਨਹੀਂ ਨਹੀਂ, ਏਦਾਂ ਤਾਂ ਕੋਈ ਗੱਲ ਨਹੀਂ, ਉਹ ਤਾਂ ਮੈਂ ਚਲੀ ਜਾਣਾ ਵਾ। ਚੱਲ ਕੋਈ ਨਹੀਂ, ਨਾਲੇ ਫਿਰ ਮੇਰੇ ਆਉਂਦਿਆਂ ਨੂੰ ਘਰ ਦਾ ਵੇਖ ਵੂਖ ਲਏਗੀ। ਫਿਰ ਸੰਜੂ ਨੇ ਆ ਜਾਣਾ, ਤੁਹਾਨੂੰ ਪਤਾ ਫਿਰ ਹੋਰ ਕੰਮਾਂ 'ਚ ਲੱਗ ਜਾਣਾ ਰੋਟੀ ਪਾਣੀ ਦਿਆਂ 'ਚ।
ਆਹੋ, ਤੂੰ ਇਹਨੂੰ ਰਹਿਣ ਦੇ। ਏਦਾਂ ਕਰ, ਉਥੋਂ ਪੈਸੇ ਲੈ ਲਾ, ਅਲਮਾਰੀ 'ਚ ਪਏ, ਤੇ ਜੋ ਜੋ ਲਿਆਉਣਾ ਲੈ ਆ। ਨਾਲੇ ਇਹਨੂੰ ਰਹਿਣ ਦੇ, ਤੂੰ ਆਪੇ ਕੱਲੀ ਜਾ, ਨਾਲੇ ਖਾ ਪੀ ਆਵੀਂ।
ਤੇ ਇਹਦੇ ਲਈ ਲਿਆਵਾਂ ਕੁਛ ਕਿ ਨਾ?
ਇਹਦੇ ਲਈ ਨਾ ਲਿਆਈਂ ਕੁਛ ਵੀ, ਰਹਿਣ ਦੇ।
ਅੱਛਾ।
ਉੱਥੇ ਨਾਲ ਜਾਏਗੀ ਤੇ ਇਹਨੂੰ ਵੀ ਖਵਾਉਣਾ ਹੀ ਪੈਣਾ ਤੁਹਾਨੂੰ।
ਆਹੋ, ਤੇ ਉਹ ਤੇ ਵਾਧੂ ਖਰਚਾ ਪੈ ਜਾਣਾ ਸਗੋਂ।
ਤੂੰ ਕੱਲੀ ਜਾ।
ਆਹੋ।
ਚਲੋ ਫਿਰ ਮੈਨੂੰ ਦੱਸ ਦਿਓ ਪੈਸੇ ਕਿੱਥੇ ਪਏ ਨੇ।
ਅਲਮਾਰੀ 'ਚ ਪਏ ਈ, ਉੱਥੋਂ ਲੈ ਲਾ।
ਚਲ ਠੀਕ ਆ, ਫਿਰ ਮੈਂ ਲੈ ਲਾਂ ਪੈਸੇ ਤੇ ਫਿਰ ਮੈਂ ਹੋ ਕੇ ਆਉਂਦੀ ਆ।
ਤੇ ਨਾਲੇ ਸਬਜ਼ੀਆਂ ਲੈ ਆਈਂ, ਸਬਜ਼ੀਆਂ ਵੀ ਮੁੱਕੀਆਂ ਈ।
ਆਹੋ, ਉੱਥੇ ਲਾਗੇ ਹੀ ਸਬਜ਼ੀ ਵੀ ਮਿਲ ਜਾਣੀ ਆ ਤੇ ਨਾਲੇ ਪਹਿਲਾਂ ਦੂਜਾ ਸਮਾਨ ਲੈ ਲਾਂਗੀ, ਫਿਰ ਸਬਜ਼ੀ ਵੱਲ ਹੋ ਜਾਂਗੀ ਤੇ ਜਿਹੜੀ ਜਿਹੜੀ ਚੱਲ ਚੀਜ਼ ਦੀ ਲੋੜ ਹੋਏਗੀ ਤੇ ਉਹ ਲੈ ਲਾਂਗੀ।
ਤੇ ਇਹਦੇ ਕੋਲ ਮੈਂ ਧਵਾਉਣੀ ਕੱਪੜੇ ਕੁਪੜੇ, ਘਰ ਦਾ ਕੰਮ ਕਰਾਉਣੀ ਆ।
ਹੋਰ ਵੀ ਜਿਹੜਾ ਨਿੱਕਾ ਮੋਟਾ ਕੋਈ ਹੋਏਗਾ ਨਾ, ਇਹਦੇ ਕੋਲ ਕਰਾ ਲਿਓ ਮੇਰੇ ਆਉਣ ਤੱਕ।
ਕਰਾਉਣੀ ਆ।
ਤੁਹਾਨੂੰ ਪਤਾ ਫਿਰ ਉੱਤੋਂ ਗਰਮੀ ਵੀ ਇੰਨੀ ਆ, ਉੱਤੋਂ ਮੈਂ ਬਾਜ਼ਾਰੋਂ ਹੋ ਕੇ ਆਉਣਾ ਵਾ ਤੇ ਆ ਕੇ ਇਹ ਨਾ ਹੋਏ ਇਹ ਬੈਠੀ ਹੋਏ ਆਰਾਮ ਨਾਲ ਤੇ ਮੈਨੂੰ ਹੀ ਕਰਨਾ ਪਵੇ।
ਨਹੀਂ ਨਹੀਂ, ਕਰਾਉਣੀ, ਰਾਤ ਦੇ ਵਾਸਤੇ ਆਟਾ ਵੀ ਗੁੰਨ੍ਹਾ ਲੈਣੀ ਇਹਦੇ ਕੋਲ।
ਆਹੋ।
ਤੇ ਪਿਆਜ਼ ਪਿਊਜ਼ ਕਟਾ ਕੇ ਰੱਖਣੀ ਆ ਤੇ ਤੜਕੇ ਮੈਂ ਲਾ ਲਾਂਗੀ ਤੇ ਫੁਲਕੇ ਤੂੰ ਫਿਰ ਲਾ ਲਈਂ, ਇਹਦੇ ਕੋਲ ਨਹੀਂ ਲਵਾਉਣੇ ਮੈਂ, ਇਹ ਨਹੀਂ ਚੰਗੇ ਲਾਉਂਦੀ।
ਨਹੀਂ, ਏਦਾਂ ਹੀ ਕਰਦੇ ਆ। ਚਲ ਠੀਕ ਆ, ਮੈਂ ਫੜ ਲਾਂ ਫਿਰ ਪੈਸੇ।
ਜਾ ਲੈ ਆ, ਲੈ ਆ ਫਿਰ। ਉਹ ਧੁੱਪ ਚੜ੍ਹ ਜਾਣੀ, ਛੇਤੀ ਆ ਜੀਂ ਫਿਰ।
ਆਹੋ ਆਹੋ। ਮੰਮੀ, ਚੱਲੀ ਫਿਰ ਮੈਂ।
ਚੱਲ ਠੀਕ ਆ, ਟਾਈਮ ਨਾਲ ਆ ਜੀਂ ਫਿਰ।
ਆਹੋ, ਆ ਜਾਣਾ ਮੈਂ ਹੁਣੇ ਛੇਤੀ ਮਿੰਟੋ ਮਿੰਟ।
ਨਾਲੇ ਸਬਜ਼ੀ ਲੈ ਆਈਂ ਆਪਣੀ ਮਰਜ਼ੀ ਨਾਲ ਜਿਹੜੀ ਲਿਆਉਣੀ ਹੋਏਗੀ।
ਠੀਕ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸਿੰਮੀ, ਠੀਕ ਠਾਕ ਆ?
ਹਾਂ ਵਧੀਆ, ਤੁਸੀਂ ਸੁਣਾਓ?
ਬਸ ਵਧੀਆ।
ਹੋਰ ਕਿੱਦਾਂ ਰਿਹਾ ਸਫ਼ਰ?
ਸਫ਼ਰ ਵਧੀਆ ਈ, ਤੈਨੂੰ ਪਤਾ ਹੀ ਆ ਗਰਮੀ ਕਿੰਨੀ ਆ ਬਾਹਰ।
ਗਰਮੀ ਹੈ ਹੀ ਬੜੀ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਸੰਜੂ, ਕੀ ਹਾਲ ਆ?
ਬਸ ਵਧੀਆ, ਤੁਸੀਂ ਹਾਂਜੀ, ਤੁਸੀਂ ਠੀਕ ਹੋ?
ਠੀਕ ਆ? ਕਿੱਦਾਂ ਦਾ ਸਫ਼ਰ ਰਿਹਾ? ਹਾਂ, ਮੈਂ ਵੀ ਠੀਕ ਆ।
ਸਫ਼ਰ ਤੇ ਬਹੁਤ ਵਧੀਆ ਰਿਹਾ। ਹੋਰ ਸੁਣਾ ਨਵੀਂ ਤਾਜ਼ੀ?
ਬਸ ਵਧੀਆ। ਸ਼ਹਿਨਾਜ਼, ਪਾਣੀ ਲਿਆ।
ਸਤਿ ਸ਼੍ਰੀ ਅਕਾਲ ਜੀਜੂ।
ਸਤਿ ਸ਼੍ਰੀ ਅਕਾਲ।
ਨੀ ਆਹ ਪਾਣੀ ਕਿੱਦਾਂ ਲਿਆਉਣ ਡਈ ਆ ਤੂੰ? ਏਦਾਂ ਪਾਣੀ ਲਿਆਈਦਾ? ਅਕਲ ਨਹੀਂ ਦਿੱਤੀ ਤੈਨੂੰ ਕਿਸੇ ਨੇ? ਚੱਲ ਲਿਆ ਟਰੇ 'ਚ ਰੱਖ ਕੇ ਪਾਣੀ।
ਓਹੋ ਮੰਮੀ, ਰਹਿਣ ਦੋ, ਮੈਂ ਏਦਾਂ ਹੀ ਪੀ ਲੈਨਾ ਵਾਂ।
ਨਹੀਂ ਨਹੀਂ, ਰੁਕ ਜਾ ਸੰਜੂ ਤੂੰ, ਆਪੇ ਟਰੇ 'ਚ ਲਿਆਉਂਦੀ ਆ, ਜਾ ਨੀ ਲਿਆ। ਹੋਰ ਸੰਜੂ, ਤੇਰੇ ਕੰਮ ਕਾਰ ਦਾ ਸੁਣਾ ਕਿੱਦਾਂ?
ਕੰਮ ਕਾਰ ਤੇ ਮੰਮੀ ਵਧੀਆ, ਮਹਾਰਾਜ ਦੀ ਕਿਰਪਾ ਆ, ਵਧੀਆ ਚੱਲੀ ਜਾਂਦਾ।
ਨੀ ਇੱਥੇ ਖਲੋ ਗਈ ਆ ਸਾਡੇ ਸਰ੍ਹਾਣੇ ਚੜ੍ਹ ਕੇ, ਜਾ ਕੇ ਚਾਹ ਦਾ ਪਾਣੀ ਧਰ ਉੱਧਰ। ਆ ਲੈ ਜਾ ਟਰੇ।
ਨਹੀਂ ਨਹੀਂ ਮੰਮੀ, ਮੈਂ ਚਾਹ ਨਹੀਂ ਜੇ ਪੀਣੀ, ਗਰਮੀ ਬੜੀ ਆ। ਮੈਂ ਅੱਗੇ ਥੱਕਿਆ ਆਇਆ, ਮੈਂ ਰੈਸਟ ਕਰਨੀ ਆ।
ਤੇ ਕੋਈ ਨਹੀਂ ਸੰਜੂ, ਥਕਾਵਟ ਲੱਥ ਜੂਗੀ, ਘੁੱਟ ਘੁੱਟ ਪੀਨੇ ਆ।
ਉਹ ਨਹੀਂ ਨਹੀਂ, ਮੈਂ ਨਹੀਂ ਪੀਣੀ ਚਾਹ, ਤੇ ਮੈਂ ਰੈਸਟ ਕਰਨਾ।
ਜਾ ਨੀ ਫਿਰ ਲੈ ਜਾ ਟਰੇ ਚੁੱਕ ਕੇ ਤੇ ਭਾਂਡੇ ਭੁੰਡੇ ਵੇਖ ਲਾ, ਜੇ ਮਾਂਜਣ ਵਾਲੇ ਤੇ ਉਹ ਮਾਂਜ ਲਾ। ਸਿੰਮੀ, ਜਾ, ਸੰਜੂ ਨੇ ਕੱਪੜੇ ਕੁਪੜੇ ਬਦਲਣੇ ਹੋਣੇ ਆ ਤੇ ਨਾਲੇ ਚੱਪਲ ਦੇ ਉਹਨੂੰ, ਬੂਟ ਲਾਉਣੇ ਹੋਣੇ ਉਹਨੇ।
ਆਹੋ ਜਾਨੀ, ਨਾਲੇ ਪੁੱਛ ਲੈਣੀ ਕੁਛ ਖਾਣਾ ਖੂਣਾ ਵਾ, ਬਣਾਵਾਂ।
ਆਹੋ ਬਣਾ ਦੇ ਫਿਰ ਉਹਨੂੰ, ਕੋਈ ਠੰਡਾ ਪਾਣੀ ਬਣਾ ਦੇ।
ਸੰਜੂ, ਤੁਸੀਂ ਫੋਨ ਚਲਾਈ ਜਾਣ ਡੇ ਹੋ, ਕਰ ਲੈਣੇ ਸੀ ਕੱਪੜੇ ਕੁਪੜੇ ਚੇਂਜ, ਦਵਾਂ ਲਿਆ ਕੇ? ਨਾਲੇ ਚੱਪਲ ਚੁੱਪਲ ਲਿਆ ਦਿੰਨੀ ਆ।
ਉਹ ਨਹੀਂ ਨਹੀਂ, ਬੂਟ ਤੇ ਮੈਂ ਲਾਹ ਹੀ ਲਏ ਆ, ਤੇ ਨਾਲੇ ਕੱਪੜੇ ਕੁਪੜੇ ਮੈਂ ਸ਼ਾਮ ਨੂੰ ਚੇਂਜ ਕਰਾਂਗਾ ਨਹਾ ਨੂਹ ਕੇ। ਥੱਕਿਆ ਬਹੁਤ ਆ ਮੈਂ ਸਫ਼ਰ 'ਚ ਆ ਕੇ।
ਅੱਛਾ ਅੱਛਾ। ਕਿੱਦਾਂ ਫਿਰ ਉੱਥੇ, ਵਧੀਆ ਸੀ ਸਾਰਾ ਹਿਸਾਬ ਕਿਤਾਬ?
ਹਾਂ ਹਾਂ, ਵਧੀਆ, ਕੰਮ ਕਾਰ ਚੱਲੀ ਜਾਂਦਾ ਉੱਥੇ।
ਤੇ ਗਰਮੀ ਕਿੰਨੀ, ਜਿੰਨੀ ਇੱਥੇ ਆ ਕਿ ਘੱਟ ਆ?
ਗਰਮੀ ਇਹ ਤੁਹਾਡੇ ਜਿੰਨੀ ਆ, ਮੈਂ ਕਿਹੜਾ ਨਾਰਵੇ ਜੌਬ ਕਰਨਾ, ਪਤਾ ਹੀ ਆ ਤੈਨੂੰ।
ਤੇ ਫਿਰ ਪੁੱਛਣਾ ਤਾਂ ਹੁੰਦਾ ਹੀ ਆ।
ਆਹੋ, ਗਰਮੀ ਗਰਮੀ ਤੇ ਠੀਕ ਹੀ ਆ।
ਅੱਛਾ, ਬਾਰਿਸ਼ ਬੁਰਿਸ਼ ਹੋਈ ਫਿਰ ਉੱਧਰ ਕਿ ਨਹੀਂ?
ਨਾ ਨਾ, ਬਾਰਿਸ਼ ਕਿੱਥੇ ਆ, ਤਿੰਨ ਕੁ ਦਿਨ ਹਨੇਰੀ ਨੂਰੀ ਬਹੁਤ ਆਈ ਉੱਥੇ। ਉੱਦਾਂ ਆ ਵੀ ਹਨੇਰੀ ਆਉਣ ਨਾਲ ਯਾਰ ਠੰਡਾ ਠੁੰਡਾ ਮਾੜਾ ਮੋਟਾ ਹੋ ਜਾਂਦਾ ਰੋਜ਼ ਸ਼ਾਮ ਨੂੰ।
ਠੰਡਾ ਤਾਂ ਹੋ ਜਾਂਦਾ ਤੇ ਪਰ ਹਨੇਰੀ ਖਲਾਰਾ ਵੀ ਕਿੰਨਾ ਪਾ ਦਿੰਦੀ ਆ ਨਾ। ਹਨੇਰੀ ਆਉਣ ਨਾਲ ਤੇ ਕਿਤੇ ਇੰਨਾ ਖਲਾਰਾ, ਕੰਮ ਵੱਧ ਜਾਂਦਾ ਵਾ।
ਇਹ ਤੇ ਹੈਗਾ। ਹੋਰ ਤੂੰ ਠੀਕ ਆ?
ਹਾਂ, ਮੈਂ ਠੀਕ ਠਾਕ, ਵਧੀਆ। ਤੇ ਰੋਟੀ ਰੂਟੀ ਫਿਰ ਆਪ ਹੀ ਬਣਾਉਂਦੇ ਹੋ?
ਨਾ ਨਾ, ਡੱਬਾ ਲਾਇਆ ਹੁਣ ਤੇ, ਤਿੰਨੇ ਟਾਈਮ ਆ ਜਾਂਦਾ ਡੱਬਾ, ਆਰਾਮ ਨਾਲ ਰੋਟੀ ਖਾਈ ਦੀ ਆ।
ਨਹੀਂ, ਤੁਹਾਨੂੰ ਮੈਂ ਉਦੋਂ ਹਫ਼ਤਾ ਕੁ ਪਹਿਲਾਂ ਫੋਨ ਕੀਤਾ ਸੀ, ਉਦੋਂ ਤੇ ਤੁਸੀਂ ਕਹਿਣ ਡੇ ਮੈਂ ਰੋਟੀ ਬਣਾਉਣ ਡਿਆ ਵਾਂ।
ਉਹ ਉਦੋਂ ਪਤਾ ਕੀ ਹੋਇਆ ਸੀ, ਉਦੋਂ ਮੈਂ ਕਮਰਾ ਕੀਤਾ ਸੀ ਚੇਂਜ, ਜਿੱਥੇ ਮੈਂ ਕੰਮ ਕਰਦਾ ਨਾ, ਉਹਦੇ ਲਾਗੇ ਮੈਨੂੰ ਕਮਰਾ ਮਿਲ ਗਿਆ ਵਧੀਆ ਤੇ ਨਾਲੇ ਸਸਤਾ।
ਅੱਛਾ ਅੱਛਾ।
ਤੇ ਜਿਹੜੇ ਮੇਰੇ ਪੈਸੇ ਬਚਦੇ, ਮੈਂ ਉਹਦਾ ਡੱਬਾ ਲਵਾ ਲਿਆ।
ਠੀਕ ਆ, ਠੀਕ ਆ।
ਰੋਟੀ ਦਾ ਤਾਂ ਨਹੀਂ ਕੋਈ ਚੱਕਰ ਹੈਗਾ।
ਚੱਲ ਵਧੀਆ, ਕੀ ਪਹਿਲਾਂ ਕੰਮ ਤੋਂ ਆ ਕੇ ਫਿਰ ਰੋਟੀ ਬਣਾਉਣੀ ਵੀ ਕਿਹੜੀ ਸੌਖੀ।
ਨਹੀਂ, ਨਾਲੇ ਮੈਨੂੰ ਤੂੰ ਇੱਕ ਗੱਲ ਦੱਸ, ਮੰਮੀ ਆ ਸ਼ਹਿਨਾਜ਼ ਨੂੰ ਇੰਨਾ ਗੁੱਸੇ ਕਿਉਂ ਹੋਏ? ਕੀ ਗੱਲ, ਕੋਈ ਗੱਲ ਹੋਈ ਆ ਘਰ?
ਨਹੀਂ, ਮੰਮੀ ਤੇ ਉਦਾਂ ਹੀ ਖਿੱਝ ਜਾਂਦੇ ਆ, ਇਹਨੂੰ ਸਮਝ ਨਹੀਂ ਨਾ ਲੱਗਦੀ ਛੇਤੀ, ਤੇ ਮੰਮੀ ਨੂੰ ਫਿਰ ਇਹ ਗੁੱਸਾ ਚੜ੍ਹਾ ਦਿੰਦੀ ਆ। ਮੰਮੀ ਕਹਿੰਦੇ ਕੁਛ ਆ, ਇਹ ਕਰਦੀ ਕੁਛ ਆ।
ਉਹ ਚੱਲ ਨਿਆਣੀ ਆ, ਛੋਟੀ ਆ ਤੇਰੇ ਨਾਲੋਂ, ਤੇ ਮੰਮੀ ਨੂੰ ਕਹਿ ਜਰਾ ਪਿਆਰ ਨਾਲ ਹੀ ਬੋਲਿਆ ਕਰੋ।
ਪਿਆਰ ਨਾਲ ਕੀ ਬੋਲਣ, ਤੁਹਾਨੂੰ ਪਤਾ ਹੀ ਆ ਫਿਰ। ਹੁਣ ਦੱਸਾਂਗੇ ਤੇ ਫੇਰ ਹੀ ਇਹਨੂੰ ਕੋਈ ਸਮਝ ਲੱਗੇਗੀ। ਤੁਹਾਨੂੰ ਪਤਾ ਗਾਂਹ ਇਹੋ ਗੱਲਾਂ ਤੋਂ, ਨਿੱਕੀਆਂ ਨਿੱਕੀਆਂ ਤੋਂ ਤੇ ਕਲੇਸ਼ ਵੱਧ ਜਾਂਦੇ ਨੇ। ਤਾਂ ਹੀ ਮੰਮੀ ਸਮਝਾਉਂਦੇ ਰਹਿੰਦੇ ਵੀ ਏਦਾਂ ਨਹੀਂ, ਏਦਾਂ ਕਰੀਦਾ ਵਾ।
ਆਹ ਗੱਲ ਤੇ ਤੇਰੀ ਵੀ ਠੀਕ ਆ, ਪਰ ਫਿਰ ਵੀ ਮੈਂ ਵੇਖਿਆ ਨਾ ਮੰਮੀ ਨੇ ਜਿੱਦਾਂ ਉਹ ਰੋਣ ਡਈ ਸੀ ਅੰਦਰ ਆ ਕੇ।
ਚੱਲ ਕੋਈ ਨਹੀਂ, ਕਹਿ ਦਾਂਗੀ ਮੰਮੀ ਨੂੰ ਓਦਾਂ ਮੈਂ ਵੀ ਚੱਜ ਨਾਲ ਹੀ ਬੋਲਿਆ ਕਰੋ।
ਚੱਲ ਠੀਕ ਆ, ਵੇਖ ਲਾ, ਕਰ ਲਾ ਕੋਈ ਕੰਮ ਕਾਰ ਕੋਈ। ਨਾਲੇ ਸਿੰਮੀ, ਪਿਛਲੇ ਸਾਲ ਤੇ ਚਲੋ ਲੇਟ ਹੋ ਗਏ ਤੁਸੀਂ, ਇਹਦੀ ਸਕੂਲ 'ਚ ਐਡਮਿਸ਼ਨ ਨਹੀਂ ਕਰਾਈ, ਤੇ ਇਸ ਸਾਲ ਕਰਵਾ ਦੇਣੇ। ਹੁਣ ਤੇ ਮਹੀਨਾ ਹੋ ਗਿਆ ਐਡਮਿਸ਼ਨਾਂ ਹੋਈਆਂ ਨੂੰ। ਸਕੂਲ ਸਕਾਲ ਜਾਏਗੀ ਨਾ ਤੇ ਪੜ੍ਹ ਲਿਖ ਲਏਗੀ ਤੇ ਚਲੋ ਗਾਂਹ ਵਧੀਆ ਫਿਊਚਰ ਬਣ ਜਾਊਗਾ। ਤੇ ਧਿਆਨ ਦਿਓ ਥੋੜ੍ਹਾ ਤੁਸੀਂ ਇਹਦੇ ਵੱਲ।
ਨਹੀਂ ਨਹੀਂ, ਮੰਮੀ ਨੇ ਤੇ ਉਦਣ ਇਹਨੂੰ ਇੰਨਾ ਜ਼ੋਰ ਲਾਇਆ ਸੀ, ਮੰਮੀ ਸਗੋਂ ਇਹਨੂੰ ਘਰੋਂ ਖਿੱਚ ਕੇ ਲੈ ਕੇ ਗਏ ਵੀ ਚੱਲ ਤੇਰੀ ਐਡਮਿਸ਼ਨ ਕਰਾਵਾਂ, ਪਰ ਇਹ ਤੇ ਮੰਨੀ ਨਹੀਂ ਕਿਤੇ। ਇਹ ਤੇ ਪੈਰਾਂ ਤੇ ਪਾਣੀ ਨਹੀਂ ਸੀ ਪੈਣ ਦੇਣ ਡਈ। ਮੰਮੀ ਨੇ ਤਾਂ ਬੜਾ ਕਿਹਾ ਸੀ ਵੀ ਚੱਲ ਪੜ੍ਹ ਲਏਂਗੀ ਤੇ ਚੰਗੀ ਗੱਲ ਆ। ਪਰ ਹੁਣ ਧੱਕਾ ਵੀ ਕੀ ਕਰ ਲੈਣਾ ਜਦੋਂ ਬੱਚਾ ਮੰਨੇ ਹੀ ਨਾ।
ਨਹੀਂ, ਪਰ ਇਹ ਵੀ ਗੱਲ ਗਲਤ ਹੈ ਨਾ, ਪੜ੍ਹਨਾ ਚਾਹੀਦਾ ਇਹਨੂੰ। ਕੱਲ੍ਹ ਨੂੰ ਵੱਡੀ ਹੋਣਾ, ਵਿਆਹ ਸ਼ਾਦੀ ਕਰਨਾ ਵਾ, ਪੜ੍ਹੀ ਲਿਖੀ ਹੋਏਗੀ ਤੇ ਆਪਣੇ ਪੈਰਾਂ ਤੇ ਸਟੈਂਡ ਹੋ ਜਾਏਗੀ। ਕਮ ਸੇ ਕਮ ਜ਼ਿਆਦਾ ਨਹੀਂ ਪੜ੍ਹਨਾ ਤੇ ਪਲੱਸ 2 ਤੇ ਕਰੇ।
ਆਹੋ, ਇਹ ਤਾਂ ਤੁਹਾਡੀ ਗੱਲ ਸਹੀ ਆ, ਪਰ ਹੁਣ ਅਸੀਂ ਕੀ ਕਰ ਸਕਨੇ ਆ? ਇਹ ਪਹਿਲਾਂ ਨਾ ਬੱਚੇ ਦਾ ਆਪਣਾ ਵੀ ਮਨ ਹੋਣਾ ਚਾਹੀਦਾ ਪੜ੍ਹਨ ਦਾ। ਤੁਹਾਨੂੰ ਪਤਾ ਵੀ ਪੜ੍ਹਨ ਵਾਲੀਆਂ ਚੀਜ਼ਾਂ ਧੱਕੇ ਨਾਲ ਥੋੜ੍ਹੀ ਪੜ੍ਹਾਈਆਂ ਜਾਂਦੀਆਂ ਨੇ, ਜਿੰਨੀ ਚਿਰ ਆਪਣਾ ਅੰਦਰੋਂ ਦਿਲ ਨਾ ਕਰਦਾ ਹੋਏ।
ਨਹੀਂ ਨਹੀਂ, ਤੂੰ ਸਮਝਾਇਆ ਕਰ, ਤੇਰੀ ਛੋਟੀ ਆ, ਕੀ ਪਤਾ ਤੇਰੀ ਗੱਲ ਮੰਨ ਮੁੰਨ ਲਵੇ, ਤੇ ਇਹਨੂੰ ਕਿਤੇ ਪੜ੍ਹਨੇ ਪਾਓ। ਘਰ ਰਹਿ ਰਹਿ ਕੇ ਵੀ ਤੇ ਬੰਦਾ ਸ਼ਦਾਈ ਹੋ ਜਾਂਦਾ ਵਾ।
ਕੋਈ ਨਹੀਂ, ਅੱਜ ਮੈਂ ਇਹਨੂੰ ਫੇਰ ਕਵਾਂਗੀ ਵੀ ਤੇਰੇ ਜੀਜੂ ਵੀ ਕਹਿਣ ਡੇ ਸੀ ਸਕੂਲ ਵੱਲੋਂ ਤੇ ਐਡਮਿਸ਼ਨ ਲੈ ਸਕੂਲ 'ਚ।
ਚੱਲ ਠੀਕ ਆ ਸਿੰਮੀ, ਤੂੰ ਕਰ ਲੈ ਕੋਈ ਕੰਮ ਕਾਰ, ਮੈਨੂੰ ਨੀਂਦ ਬਹੁਤ ਆਈ ਆ।
ਆਹੋ, ਕਰ ਲਓ ਤੁਸੀਂ ਰੈਸਟ ਤੇ ਮੈਂ ਕਰਾਂ ਕੋਈ ਕੰਮ ਵੇਖਾਂ। ਉੱਠ ਗਏ ਹੋ ਸੰਜੂ? ਆ ਲੈ ਲਓ, ਚਾਹ ਬਣਾ ਕੇ ਲਿਆਈ ਆ।
ਲਿਆ ਯਾਰ। ਲਾਚੀਆਂ ਲੁਚੀਆਂ ਵਾਹਵਾ ਪਾਈਆਂ ਲੱਗਦੀਆਂ।
ਤੇ ਤੁਹਾਨੂੰ ਲਾਚੀਆਂ ਵਾਲੀ ਪਸੰਦ ਆ, ਤਾਂ ਹੀ ਪਾ ਕੇ ਲਿਆਈ ਆ।
ਮਿੱਠਾ ਬੜਾ ਪਾਇਆ ਯਾਰ ਤੁਸੀਂ।
ਆਏ ਹਾਏ, ਪਤਾ ਨਹੀਂ ਤੁਸੀਂ ਉੱਥੇ ਕਿੰਨੀ ਕੁ ਫਿੱਕੀ ਚਾਹ ਪੀਂਦੇ ਹੋ, ਕਿੱਦਾਂ ਦੀਆਂ ਚਾਵਾਂ ਪੀਂਦੇ ਹੋ। ਮੈਂ ਤੇ ਆਪਣੇ ਵੱਲੋਂ ਠੀਕ ਹੀ ਪਾਇਆ।
ਚੱਲ ਛੱਡ, ਅੱਜ ਏਦਾਂ ਕਰ ਯਾਰ, ਕੋਈ ਵਧੀਆ ਜਿਹੀ ਰੋਟੀ ਖਵਾ। ਕਿੰਨੇ ਦਿਨ ਹੋ ਗਏ ਬਾਹਰ ਦੀਆਂ ਖਾ ਖਾ ਕੇ ਨਾ ਮਨ ਹੀ ਅੱਕ ਗਿਆ ਮੇਰਾ ਤੇ।
ਕੋਈ ਗੱਲ ਨਹੀਂ, ਉਹ ਸ਼ਹਿਨਾਜ਼ ਨੇ ਆਲੂ ਕਰਤੇ ਆ ਬੋਇਲ ਤੇ ਆਟਾ ਗੁੰਨ੍ਹਦੀ ਪਈ ਆ ਤੇ ਫੁਲਕੇ ਫਿਰ ਮੈਂ ਬਣਾਉਣੀ ਪਰੌਂਠੇ।
ਆ ਨਾਲ ਮੱਖਣ ਮੁੱਖਣ ਤੇ ਖਾ ਲਾਂਗਾ, ਕਿੰਨੇ ਦਿਨ ਹੋ ਗਏ ਕਿਤੇ ਘਰ ਦੀ ਰੋਟੀ ਖਾਧੀ ਨੂੰ।
ਆ ਬਸ ਕੋਈ ਨਹੀਂ, ਆਹੋ ਤੁਸੀਂ ਪੀ ਲਓ ਚਾਹ ਚੂ, ਫਿਰ ਮੈਂ ਬਣਾਉਣ ਲੱਗੀ ਆ। ਨਹੀਂ, ਤੁਸੀਂ ਕੀ ਚਾਰ ਕੁ ਛੁੱਟੀਆਂ ਲੈ ਕੇ ਆ ਜਾਂਦੇ ਹੋ ਤੇ ਮਾਸਾ ਵੱਧ ਛੁੱਟੀ ਲੈ ਆਇਆ ਕਰੋ ਹਾਂ। ਨਾ ਇਹਨਾਂ ਛੁੱਟੀਆਂ ਦਾ ਕੁਛ ਪਤਾ ਲੱਗਦਾ, ਝੱਟ ਹੀ ਲੰਘ ਜਾਂਦੀਆਂ ਨੇ।
ਯਾਰ ਤੈਨੂੰ ਪਤਾ ਤੇ ਹੈ ਵਰਕਲੋਡ ਕਿੰਨਾ ਵਾ, ਨਾਲੇ ਕੰਪਨੀ ਸਾਲ 'ਚ ਕਿੰਨੀਆਂ ਕੁ ਛੁੱਟੀਆਂ ਦਿੰਦੀ ਆ। ਉਹ ਜਿੰਨੀਆਂ ਕੁ ਦਿੰਦੀ ਆ, ਮੈਂ ਓਨੀਆਂ ਮੈਨੇਜ ਕਰਕੇ ਮਹੀਨੇ 'ਚ 4-5 ਦਿਨ ਘਰ ਆ ਜਾਂਦਾ। ਹੁਣ ਨਹੀਂ ਮਿਲਦੀ, ਦੱਸ ਮੈਂ ਕੀ ਕਰਾਂ?
ਇਹ ਤਾਂ ਗੱਲ ਤੁਹਾਡੀ ਸਹੀ ਆ। ਅੱਧੀਆਂ ਗੱਲਾਂ ਤਾਂ ਮੈਨੂੰ ਉਦੋਂ ਚੇਤੇ ਆਉਂਦੀਆਂ ਜਦੋਂ ਤੁਸੀਂ ਹੋ ਕੇ ਵੀ ਚਲ ਜਾਂਦੇ ਹੋ ਵੀ ਆਹ ਵੀ ਗੱਲ ਕਰਨੀ ਸੀ। ਕਈ ਕੰਮ ਰਹਿ ਜਾਂਦੇ ਇਦਾਂ ਕਾਹਲੀ ਕਾਹਲੀ 'ਚ। ਨਾਲੇ ਬੰਦਾ ਥੋੜੀ ਲੰਬੀ ਛੁੱਟੀ ਆਵੇ ਨਾ, ਜਾਂ ਕਿਤੇ ਘੁੰਮ ਘੁੰਮ ਆਉਂਦਾ ਵਾ, ਜਾਂ ਕਿਤੇ ਇੱਧਰ ਉੱਧਰ ਹੋ ਆਉਂਦਾ, ਕਿਸੇ ਰਿਸ਼ਤੇਦਾਰ ਕੋਲ ਚਲ ਜਾਂਦਾ।
ਇਹ ਤੇਰੀ ਵੀ ਗੱਲ ਠੀਕ ਆ। ਕੋਈ ਗੱਲ ਨਹੀਂ, ਅਗਲੀ ਵਾਰੀ ਮੈਂ ਕੋਸ਼ਿਸ਼ ਕਰਾਂਗਾ ਵੀ ਹਫ਼ਤੇ ਲਈ ਆਵਾਂ।
ਆਹੋ, ਇਦਾਂ ਕਰਿਓ ਕਿ ਅਗਲੀ ਵਾਰੀ ਥੋੜੀ ਵੱਧ ਛੁੱਟੀ 'ਚ ਆਇਓ।
ਹਾਂ, ਹਫ਼ਤੇ ਹਫ਼ਤੇ ਦੀ ਛੁੱਟੀ ਲੈ ਕੇ ਆਵਾਂਗਾ, ਉਸ ਤੋਂ ਬਾਅਦ ਵੇਖਾਂਗੇ ਫਿਰ।
ਹਾਂ, ਤੇ ਕਰਾਂ ਫਿਰ ਮੈਂ ਪਰੌਂਠਿਆਂ ਦੀ ਤਿਆਰੀ?
ਆਹੋ, ਚੱਲ ਤੂੰ ਬਣਾ ਫਿਰ, ਮੈਂ ਤਿਆਰ ਤਿਉਰ ਵੀ ਹੋਣਾ ਵਾ।
ਆਹੋ, ਚਲੋ ਠੀਕ ਆ।
ਆ ਲੈ ਕੱਪ ਲੈ ਜਾ।
ਆਹੋ।
ਚਲੋ ਠੀਕ ਹੈ, ਆ ਜਾਣਾ ਨਾ ਤੁਸੀਂ ਕੱਲ? ਮੈਂ ਇੱਕ ਦਿਨ ਲੇਟ ਆਉਣਾ। ਚਲੋ ਠੀਕ ਹੈ, ਠੀਕ ਹੈ, ਮੈਂ ਤੁਹਾਨੂੰ ਕਰਦਾ ਹਾਂ। ਓਕੇ।
ਸੰਜੂ, ਤੇਰੇ ਕੱਪੜੇ ਧੋਣ ਵਾਲੇ ਹੈਗੇ ਤੇ ਦੇ ਦੇ ਫਿਰ ਕੱਢ ਕੇ।
ਕਿਉਂ, ਤੁਸੀਂ ਧੋਣ ਲੱਗੇ ਜੇ?
ਨਹੀਂ ਨਹੀਂ, ਮੈਂ ਕਿਉਂ ਧੋਣੇ ਆ, ਸ਼ਹਿਨਾਜ਼ ਧੋਣ ਲੱਗੀ ਆ।
ਸ਼ਹਿਨਾਜ਼ ਧੋਣ ਲੱਗੀ ਆ? ਧੋ ਲੈਂਦੀ ਆ ਕੱਪੜੇ? ਨਿੱਕੀ ਜੀ ਤੇ ਹੈ ਵਾ ਹਲੇ।
ਆਹੋ, ਧੋ ਲੈਂਦੀ ਹੁੰਦੀ ਆ ਸੰਜੂ, ਜਿੱਦਾਂ ਮੈਂ ਦੱਸਣਾ ਵੀ ਇਦਾਂ ਕਰ, ਇਦਾਂ ਕਰ, ਤੇ ਉਹ ਫਿਰ ਕਰ ਲੈਂਦੀ ਹੁੰਦੀ ਆ।
ਚਲੋ ਠੀਕ ਆ, ਬੱਚੇ ਨੂੰ ਸਿਖਾਉਣਾ ਵੀ ਚਾਹੀਦਾ। ਤੁਸੀਂ ਏਦਾਂ ਕਰੋ, ਸਟੋਰ 'ਚ ਨਾ ਮੇਰੀ ਇੱਕ ਪੈਂਟ ਆ ਤੇ ਦੋ ਟੀ-ਸ਼ਰਟਾਂ, ਸਿੰਮੀ ਨੂੰ ਬੋਲ ਦੋ, ਕੱਢ ਦੇਗੀ ਤੁਹਾਨੂੰ।
ਚੰਗਾ।
ਮੈਂ ਵੀ ਉੱਠਾਂ ਤੇ ਨਹਾ ਲਾਂ ਹੁਣ, ਬੜਾ ਟਾਈਮ ਹੋ ਗਿਆ।
ਨੀ ਪਾ ਤੇ ਵਿੱਚ ਕੱਪੜੇ?
ਹਾਂਜੀ ਤਾਈ, ਪਾਤੇ ਆ।
ਆ ਲੈ ਫੜ ਕੰਬਲ ਤੇ ਆ ਵੀ ਧੋ।
ਤਾਈ, ਐਡਾ ਭਾਰਾ ਕੰਬਲ ਮੈਂ ਕਿੱਥੋਂ ਧੋਣਾ? ਨਾਲੇ ਮੇਰੇ ਤੋਂ ਤਾਂ ਧੋਤਾ ਹੀ ਨਹੀਂ ਜਾਣਾ।
ਨੀ ਇਹਦਾ ਕਿਹੜਾ ਮੰਦ ਪੜਨਾ ਆ, ਟੱਬ 'ਚ ਪਾਣੀ ਪਾ, ਸਰਫ ਘੋਲ ਤੇ ਇਹਨੂੰ ਵਿੱਚ ਡੋਬ ਦੇ, ਮੁੜ ਕੇ ਲਿਤੜਦੀ। ਫੜ, ਤੇ ਨਾਲੇ ਗੱਲ ਸੁਣ ਮੇਰੀ, ਇਹਦੇ 'ਚੋਂ ਕੱਪੜੇ ਕੱਢ ਕੇ ਨਾ ਤੇ ਇਹਦੇ 'ਚ ਪਾ ਕੇ ਤੇ ਉੱਤੇ ਸੁੱਕਣੇ ਪਾ ਕੇ ਆਈਂ। ਜਿੰਨੀ ਦੇਰ ਆਹ ਕੱਪੜੇ ਹੁੰਦੇ ਆ ਨਾ, ਓਨੀ ਦੇਰ ਡੋਬ ਦੇ ਉੱਥੇ। ਜਾ, ਰੋਟੀਆਂ ਹੀ ਖਾਣ ਦਾ ਤੈਨੂੰ ਪਤਾ, ਅਕਲ ਵੀ ਕੋਈ ਸਿੱਖ ਲਿਆ ਕਰ।
ਸਿੰਮੀ, ਮਜ਼ਾ ਆ ਗਿਆ ਅੱਜ ਪਰੌਂਠੇ ਖਾ ਕੇ, ਬਹੁਤ ਸਵਾਦ ਬਣੇ।
ਚੱਲ ਵਧੀਆ, ਤੁਹਾਨੂੰ ਪਸੰਦ ਤੇ ਆ ਗਏ ਨੇ। ਸ਼ਹਿਨਾਜ਼।
ਹਾਂਜੀ ਦੀਦੀ।
ਕੀ ਕਰਕੇ ਆਈ ਐ?
ਕੱਪੜੇ ਧੋ ਕੇ ਆਈ ਆ।
ਤੇ ਵੇਖ ਲੈ ਕਿੰਨਾ ਗੰਦ ਪਿਆ ਵਾ, ਤੇ ਕਿਤੇ ਝਾੜੂ ਵੀ ਲਾ ਲਾ, ਐਵੇਂ ਇਦਾਂ ਹੀ ਟਹਿਲਦੀ ਰਹਿਨੀ ਐ।
ਲਗਾ ਦਿੰਨੀ ਆ।
ਸ਼ਨਾਜ਼, ਕੀ ਕਰਨ ਡਈ ਆ?
ਕੁਛ ਨਹੀਂ ਜੀਜੂ, ਬਰਤਨ ਸਾਫ਼ ਕਰਨ ਡਈ ਸੀ।
ਘਰ ਦੇ ਸਾਰੇ ਕੰਮ ਤੂੰ ਹੀ ਕਰਨੀ ਆ? ਮੈਂ ਵੇਖਣ ਡਿਆ ਸਵੇਰੇ ਕੱਪੜੇ ਵੀ ਧੋਣ ਡਈ, ਝਾੜੂ ਵੀ ਤੂੰ ਮਾਰਿਆ, ਹੁਣ ਭਾਂਡੇ ਧੋਣ ਡਈ।
ਹਾਂਜੀ।
ਤੂੰ ਸਕੂਲ ਸਕਾਲ ਕਿਉਂ ਨਹੀਂ ਜਾਂਦੀ? ਸਕੂਲ ਜਾਇਆ ਕਰ।
ਹਾਂਜੀ ਜੀਜੂ, ਕਿਹਾ ਸੀ ਮੈਂ ਦੀਦੀ ਨੂੰ, ਪਰ ਉਹਨਾਂ ਨੇ ਐਡਮਿਸ਼ਨ ਕਰਾਈ ਨਹੀਂ। ਮੈਂ ਕਿੰਨੀ ਵਾਰੀ ਕਿਹਾ ਸੀ, ਮੇਰੀਆਂ ਸਹੇਲੀਆਂ ਵੀ ਸਕੂਲ ਜਾਂਦੀਆਂ ਆ, ਮੇਰੀ ਵੀ ਐਡਮਿਸ਼ਨ ਕਰਾ ਦਿਓ, ਪਰ ਉਹਨਾਂ ਨੇ ਕਰਵਾਈ ਨਹੀਂ।
ਇਹੀ ਮੈਂ ਸੋਚਾਂ, ਜਿੱਦਣ ਦਾ ਮੈਂ ਵੇਖਣ ਡਿਆ ਵਾਂ, ਇਹ ਦੋਵੇਂ ਮਾਵਾਂ ਧੀਆਂ ਦੇ ਅੰਦਰ ਬੈਠੀਆਂ ਰਹਿੰਦੀਆਂ ਤੇ ਸਾਰਾ ਕੰਮ ਤੇਰੇ ਕੋਲ ਕਰਾਉਂਦੀਆਂ, ਝਾੜੂ, ਪੋਚੇ, ਬਰਤਨ। ਆਪ ਕੀ ਕਰਦੀਆਂ ਸਾਰਾ ਦਿਨ?
ਹਾਂਜੀ, ਸਾਰਾ ਕੰਮ ਮੇਰੇ ਤੋਂ ਹੀ ਕਰਵਾਉਂਦੇ ਆ। ਜੇ ਮੈਂ ਨਾ ਨਾ ਕਰਾਂ, ਫਿਰ ਮੈਨੂੰ ਗੁੱਸੇ ਬਹੁਤ ਹੁੰਦੇ ਆ।
ਚੱਲ ਕੋਈ ਗੱਲ ਨਹੀਂ, ਤੂੰ ਕੰਮ ਕਰ, ਮੈਂ ਦੇਖਦਾ।
ਮੰਮੀ, ਸੰਜੂ ਨਾਲ ਡਈ ਹਾਂ ਮੈਂ ਸਲਾਹ ਕਰਨ ਵੀ ਕੱਲ ਜਾ ਆਉਨੇ ਆ।
ਆਹੋ, ਜਾ ਆ ਫੇਰ, ਹੁਣ ਤੇ ਆਇਆ ਆ।
ਆਹੋ, ਨਾਲੇ ਪਤਾ ਨਹੀਂ ਫੇਰ ਕਿੱਦਣ ਆਉਣਗੇ, ਫੇਰ ਜਾਇਆ ਜਾਣਾ ਕਿ ਨਹੀਂ ਬਾਅਦ ਚ।
ਫਿਰ ਤੁਸੀਂ ਮੈਨੂੰ ਆਹ ਗੱਲ ਦੱਸੋ, ਤੁਸੀਂ ਦੋਵੇਂ ਇੱਥੇ ਬੈਠੀਆਂ ਜੇ, ਉਹਨੂੰ ਨਿੱਕੀ ਜਿਹੀ ਨੂੰ ਤੁਸੀਂ ਅੰਦਰ ਕੰਮ ਲਾਇਆ। ਮੈਂ ਜਿੱਦਣ ਦਾ ਆਇਆ ਨਾ, ਮੈਂ ਇਹੀ ਚੀਜ਼ ਨੋਟ ਕਰਨ ਡਿਆ। ਕਦੀ ਤੁਸੀਂ ਕੱਪੜੇ ਧਵਾ, ਕਦੀ ਝਾੜੂ ਮਰਾ, ਕਦੀ ਕੁਛ ਕਰਾ। ਤੇ ਹਲ ਹੁਣ ਵੀ ਉਹ ਕੰਮ ਕਰਨ ਡਈ ਅੰਦਰ। ਤੇ ਨਾਲੇ ਸਿਮੀ, ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਤੇ ਮੈਨੂੰ ਕੱਲ ਕਹਿੰਦੀ ਆ ਵੀ ਉਹ ਆਪ ਨਹੀਂ ਗੀ ਸਕੂਲੇ ਜਾਂਦੀ। ਉਹਨੂੰ ਮੈਂ ਪੁੱਛ ਕੇ ਆਇਆ, ਉਹ ਕਹਿੰਦੀ ਮੈਨੂੰ ਇਹ ਨਹੀਂ ਗੇ ਪਾਉਂਦੇ ਸਕੂਲੇ।
ਨਹੀਂ ਨਹੀਂ ਸੰਜੂ, ਤੁਹਾਨੂੰ ਗਲਤਫਹਿਮੀ ਹੋ ਗਈ ਆ। ਅਸੀਂ ਤਾਂ ਉਹਨੂੰ ਬੜਾ ਕਿਹਾ ਸੀਗਾ, ਉਹ ਆਪ ਹੀ ਨਹੀਂ ਮੰਨੀ।
ਗਲਤ ਗੁਲਤ ਫਹਿਮੀ ਮੈਨੂੰ ਕੋਈ ਨਹੀਂ। ਚੱਲ ਹਾਂ ਮੇਰੇ ਨਾਲ ਰਸੋਈ 'ਚ, ਮੈਂ ਤੇਰੇ ਮੂੰਹ ਤੇ ਕਰਾਉਣਾ ਵੀ ਤੁਸੀਂ ਨਹੀਂ ਪਾਉਂਦੇ ਕਿ ਉਹ ਆਪ ਨਹੀਂ ਪੜ੍ਹਦੀ। ਮਾਤਾ, ਮੈਨੂੰ ਇੱਕ ਗੱਲ ਦੱਸ, ਇਹ ਤੇਰੀ ਕੁੜੀ ਨੂੰ ਤੂੰ ਬੀਏ ਕਰਾਈ ਆ ਨਾ, ਤੇ ਜੇ ਉਹ ਤੇਰੀ ਆਪਣੀ ਹੁੰਦੀ ਤੇ ਤੂੰ ਉਹਨੂੰ ਕਰਾਉਂਦੀ। ਮਤਰੇਇਆਂ ਵਾਲਾ ਹਾਲ ਕਰਨ ਡੇ ਜੇ ਨਾ ਤੁਸੀਂ ਉਹਦੇ ਨਾਲ। ਮੰਨਿਆ ਉਹਦੇ ਮਾਂ ਪਿਓ ਨਹੀਂ ਹੈਗੇ, ਇਹਦਾ ਮਤਲਬ ਇਹ ਥੋੜੀ ਵੀ ਤੁਸੀਂ ਉਹਨੂੰ ਪੜ੍ਹਾਉਣਾ ਲਿਖਾਉਣਾ ਹੀ ਨਹੀਂਗਾ। ਜੇ ਤੁਹਾਡੀ ਹੁੰਦੀ ਤੇ ਤੁਸੀਂ ਕਰਾਉਂਦੇ ਉਹਨੂੰ।
ਨਹੀਂ ਨਹੀਂ ਸੰਜੂ, ਤੈਨੂੰ ਨਾ ਗਲਤਫਹਿਮੀ ਹੋ ਗਈ ਆ। ਉਹਨੂੰ ਤਾਂ ਅਸੀਂ ਬੜਾ ਹੀ ਕਿਹਾ ਸੀ ਵੀ ਸਕੂਲ ਪੈ ਜਾ, ਤੇ ਕਹਿੰਦੀ ਮੈਂ ਨਹੀਂ ਪੈਣਾ, ਮੇਰਾ ਦਿਲ ਨਹੀਂ ਕਰਦਾ ਪੜ੍ਹਨ ਨੂੰ।
ਉਹ ਜਾਓ ਮੰਮੀ, ਮੈਂ ਤੇ ਕੱਲ ਇੱਥੇ ਹੀ ਸਾਰਾ ਕੁਝ ਸੁਣ ਲਿਆ ਸੀ। ਜਦੋਂ ਤੁਸੀਂ ਉਹਨੂੰ ਕੰਬਲ ਵੱਲੋਂ ਕਹਿਣ ਡੇ, ਮੈਂ ਸਭ ਕੁਝ ਸੁਣ ਲਿਆ ਸੀ ਇੱਥੇ। ਉਦੋਂ ਮੈਂ ਤਾਂ ਨਹੀਂ ਬੋਲਿਆ ਵੀ ਚੱਲ ਇਹਨਾਂ ਨੂੰ ਆਪੇ ਅਕਲ ਆ ਜਾਊਗੀ। ਓਏ, ਉਹਨੂੰ ਪੜ੍ਹਾਓ ਲਿਖਾਓ, ਕੱਲ ਨੂੰ ਰਿਸ਼ਤਾ ਵੀ ਕਰਨਾ, ਉਹਨੂੰ ਤਾਂ ਕਿਸੇ ਨੇ ਕੁਝ ਨਹੀਂ ਕਹਿਣਾ, ਤੁਹਾਨੂੰ ਹੀ ਕਹਿਣਾ ਸਾਰਿਆਂ ਨੇ। ਤੇ ਨਾਲੇ ਸਿਮੀ, ਤੂੰ ਤੇ ਖਿਆਲ ਕਰ ਲੈਂਦੀ ਉਹਦਾ, ਤੇਰੀ ਤੇ ਛੋਟੀ ਭੈਣ ਹੈ।
ਸੰਜੂ, ਗੱਲ ਤੇ ਵੈਸੇ ਤੁਸੀਂ ਸਹੀ ਕਹਿਣ ਡੇ ਹੋ। ਅੱਜ ਤੋਂ ਬਾਅਦ ਨਾ ਅਸੀਂ ਉਹਦੇ ਕੋਲ ਕਦੇ ਵੀ ਇੰਨਾ ਕੰਮ ਨਹੀਂ ਕਰਾਵਾਂਗੇ ਤੇ ਨਾਲੇ ਉਹਦੀ ਸਕੂਲ ਐਡਮਿਸ਼ਨ ਵੀ ਕਰਾ ਦਿੰਨੇ ਆ।
ਆਹੋ ਆਹੋ ਸੰਜੂ, ਤੂੰ ਏਦਾਂ ਕਰੀ ਹਾਂ, ਸਵੇਰੇ ਸਿੰਮੀ ਨਾਲ ਜਾਈ ਤੇ ਸਕੂਲ ਦਾ ਪਤਾ ਕਰ ਆਈ ਤੇ ਇਹਦੀ ਐਡਮਿਸ਼ਨ ਕਰਵਾ ਹੀ ਦਿੰਨੇ ਆ ਫਿਰ।
ਨਹੀਂ, ਮੈਂ ਜਾਵਾਂਗਾ, ਪਤਾ ਕਰਕੇ ਆਵਾਂਗਾ ਸਵੇਰੇ। ਇਦਾਂ ਕੋਈ ਜ਼ਿੰਦਗੀ ਥੋੜੀ ਆ ਕੁੜੀ ਦੀ, ਘਰ ਦਾ ਥੋੜੀ ਕੰਮ ਕਰੀ ਜਾਣਾ।
ਕੋਈ ਨਹੀਂ ਸੰਜੂ, ਜਿੱਦਾਂ ਤੂੰ ਕਹੇਂਗਾ ਨਾ ਉਦਾਂ ਹੀ ਅਸੀਂ ਕਰਾਂਗੇ।
ਚਲੋ ਠੀਕ ਆ ਫਿਰ।